ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube ਚੈਨਲ ਤੇ Facebook page Brar Dairy farm Moga ਤੇ ਜੀ।
ਉਧਰ ਮਨ ਤੇ ਠੀਕ ਹੈ, ਦੂਜੀ ਕੱਲ੍ਹ ਦੀ ਤੀਜੀ ਰਾਤ ਦੀ ਬਾਹਰੋਂ ਲਈਆਂ ਨਾ ਵੀਰੇ।
ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8872610778 ਜੀ। ਅੱਜ ਦੀ ਵੀਡੀਓ ਪਿੰਡ ਸੰਗਤਪੁਰਾ ਜੀ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਨਗ ਤੁਹਾਡੇ ਵਾਸਤੇ ਲੈ ਕੇ ਆਏ ਆ ਚਾਰ। ਇੱਕ ਤਾਂ ਗਰਮੀਆਂ ਤੋਹਫਾ ਸੂਇਆ ਸਵਾਇਆ ਤੇ ਮਗਰ ਬਾਹਲੀ ਟੌਪ ਦੀ ਵੱਛੀ ਹੈ ਜੀ। ਦੋ ਨੰਬਰ ਨਗ ਹੈਗਾ ਗੱਭਣ ਆ, ਤੋਹਫਾ ਇਹ ਵੀ ਗਰਮੀਆਂ ਦਾ ਸਮਾਂ ਹਜੇ ਲੈਂਦਾ। ਦੋ ਬਾਈ ਕੋਲ ਵੱਛੀਆਂ ਨੇ, ਇੱਕ ਜਰਸੀ ਹੈ, ਇੱਕ HF ਆ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤੇ ਬਾਕੀ ਭਾਅ ਰਹਿਣ ਵਾਲੇ ਆ ਜਾਇਜ਼। ਜਿਹਨੂੰ ਨਗ ਪਸੰਦ ਆਊਗਾ, ਨੰਬਰ ਲਗਾਤਾਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ। ਨਾਮ ਬਾਈ ਮੇਰਾ ਅੰਗਰੇਜ਼ ਆ, ਪਿੰਡ ਸੰਗਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ ਜੀ।
ਮੋਬਾਈਲ ਨੰਬਰ ਜੀ।
9772416597।
ਠੀਕ ਹੈ ਵੀਰੇ, ਚਾਰ ਨਗ ਆ ਜੀ ਅੱਜ।
ਹਾਂ ਵੀਰੇ, ਚਾਰ ਨਗ ਆ, ਇੱਕ ਸੂਈ ਵਹਿੜ ਆ, ਇੱਕ ਗੱਭਣ ਤਿਆਰ ਆ ਤੇ ਦੋ ਵੱਛੀਆਂ।
ਠੀਕ ਆ, ਪਹਿਲਾਂ ਸੂਈ ਤੋਂ ਸ਼ੁਰੂ ਕਰਦੇ। ਪਹਿਲਾਂ ਤਾਂ ਚਮਕ ਦਮਕ ਚੈੱਕ ਕਰੋ ਵੈੜ ਦੀ। ਸੂਆ ਕਿੰਨਵਾਂ ਵੀਰੇ?
ਇਹ ਵੀਰੇ ਕਹਿ ਕੇ ਦੂਜਾ ਦਿੱਤੀ ਆ, ਗਾਹਕ ਜਿਹੜਾ ਮਰਜ਼ੀ ਮੰਨ ਲੇ।
ਠੀਕ ਆ, ਕਦੋਂ ਸੂਈ ਹੈ ਜੀ?
ਇਹ ਸੂਈ ਆ ਬਾਈ ਕੱਲ ਸੂਈ ਆ ਪਿਛਲੀ ਰਾਤ, ਮੰਨ ਕੇ ਚੱਲ 8 ਵਜੇ ਸ਼ਾਮ ਨੂੰ।
ਠੀਕ ਹੈ ਜੀ, ਠੀਕ ਹੈ ਵੀਰੇ। ਜੇਰ ਦੀ ਕੰਪਲੀਟ,
ਜੇਰ ਦੀ ਡਨ ਆ ਵੀਰੇ, ਗਾਰੰਟੀ ਹੋਊਗੀ।
ਬੱਚਾ ਕੀ ਦਿੱਤਾ ਜੀ?
ਮਗਰ ਵੱਛੀ ਬਹੁਤ ਚੰਗੀ ਆ ਵੀਰੇ,
ਵੱਛੀ HF ਦੀ ਬਾਹਲੀ ਜ਼ਿਆਦਾ ਚੰਗੀ ਦਿੱਤੀ ਆ।
ਬਹੁਤ ਚੰਗਾ ਟੀਕਾ ਲੱਗਿਆ।
ਗੁਲਾਬੀ ਅੱਖਾਂ ਵੀਰੇ, ਪਿੰਕ ਨੋਜ਼ ਆ, ਪ੍ਰਿੰਟ ਹੀ ਬਾਹਲਾ ਸੋਹਣਾ ਆਇਆ। ਮਿਲਿਆ ਕੋਈ ਰਿਕਾਰਡ ਇਹਦਾ ਜੀ?
ਨਹੀਂ ਵੀਰੇ, ਰਿਕਾਰਡ ਨਹੀਂ ਮਿਲਿਆ ਇਹਨੂੰ, ਗੱਪ ਮਾਰਦਾ ਕੋਈ ਫਾਇਦਾ।
ਪਰ ਬੱਚੀ ਹੈ ਬਹੁਤ ਚੰਗੀ ਹੈ ਜੀ।
ਟੀਕਾ ਵੀਰੇ ਚੰਗਾ ਹੀ ਲੱਗਿਆ ਵਾ, ਉਹਨਾਂ ਨੇ ਦੱਸਿਆ ਭਾਈ।
ਹਾਂ, ਬਾਕੀ ਕੁਆਲਿਟੀ ਦੱਸਦੀ ਹੈ ਵੀਰੇ ਬੱਚੇ ਦੀ ਕਿ ਸੀਮਨ ਵਾਕਈ ਚੰਗਾ ਲੱਗਿਆ ਵਾ।
ਹਾਂ
ਆਪ ਤਾਂ ਹੈਗੀ ਆ ਕ੍ਰੋਸ ਅੰਗ, ਪਰ ਵੱਛੀ ਦਿੱਤੀ ਆ ਨੇ ਪਿਓਰ ਚ। ਓਨੇ ਦੀ ਮਗਰ ਵੱਛੀ ਤਿਆਰ ਹੋ ਜਾਣੀ ਹੈ ਸਾਲ ਨੂੰ। ਜਿਹੜਾ ਭਾਂਡੇ ਚ ਬੋਲਾ ਕਿੰਨਾ ਪਾਉਂਦੀ ਹੈ?
ਵੀਰੇ, ਕਰੋਸ ਅੰਗ ਚਲੋ ਫਿਰ ਤਾਂ ਇਹਨਾਂ ਦੀ ਹੈਗੀ ਕਰਮ ਵਾਲਿਆਂ ਦੀ।
ਹਾਂਜੀ,
ਦੁੱਧ ਨੂੰ ਇੰਨੀ ਚੰਗੀ ਆ ਨਾ ਵੈੜ ਦੀ, ਬਾਹਲੀ ਚੰਗੀ ਗਾਰੰਟੀ ਵਾਲੇ ਘਰੋਂ ਆਈ ਆ। ਪਿਛਲੇ ਸੂਏ ਦਾ 22-23 ਲੀਟਰ ਦਾ ਰਿਕਾਰਡ ਆ। ਇਸ ਟਾਈਮ 15 ਕਿਲੋ ਸਟਾਰਟਿੰਗ ਬੋਲਾ ਬਈ ਚੋ ਲਿਆ ਭੱਜ।
ਅੱਛਾ, ਸਟਾਰਟਿੰਗ ਬੋਲਾ ਚੋਲਿਆ।
ਹਾਂ, ਕੋਈ ਵੀ ਭੈਣ ਭਰਾ ਆਪਣੇ ਨਾਲ ਲੈਂਦਾ ਗਾ, ਆਪਣਾ ਸੌਦਾ ਕਰਦਾ, ਦੋ ਡੰਗ ਤਿੰਨ ਡੰਗ ਮੇਰੇ ਘਰੋਂ ਮੈਂ ਚਵਾ ਕੇ ਦਊਂ, ਕਹਿਣ ਦੀ ਗੱਲ ਨਹੀਂ, ਦੁੱਧ ਮਿਣ ਕੇ ਦਊਂਗਾ, 100 ਗ੍ਰਾਮ ਨੀ ਦੁੱਧ ਘੱਟਣ ਦਿੰਦਾ।
ਹਾਂ, ਥਣਾਂ ਦੀ ਗਾਰੰਟੀ ਆ।
ਥਣਾਂ ਦੀ ਗਾਰੰਟੀ ਹੋਊਗੀ, ਬੰਦੇ ਹੱਥ ਹੀ ਨਾ ਲਾਉਣ ਥਣਾਂ ਨੂੰ।
ਠੀਕ ਹੈ ਵੀਰੇ, ਤੋੜ ਕੇ ਦਿਖਾ ਦਿਓ ਵੀਰੇ। ਸੂਆ ਬਾਈ ਦੱਸਦਾ ਕਿ ਦੂਜਾ ਜੀ। ਜੇ ਵਜਨ ਦੀ ਗੱਲ ਕਰਕੇ ਤਾਂ ਫੁੱਲ ਹੀ ਵਜਨ ਮੌਜੂਦ ਆ, ਵੇਲ ਬਹੁਤ ਆ ਜੀ।
24-25 ਲੀਟਰ ਦੁੱਧ ਚਵਾ ਦਊ ਬਈ ਐਤਕੀ।
ਚਵਾ ਦੂ, ਬਾਕੀ ਦਿਓ ਵੀ ਮੱਝਾਂ ਵਰਗਾ ਚਿੱਟਾ ਜਮਾ। ਫਾਇਦੇ ਤੁਹਾਡੇ ਦੋ ਹੋ ਜਾਣੇ ਆ ਵੀਰੇ। ਇੱਕ ਤਾਂ ਗਰਮੀਆਂ ਦਾ ਤੋਹਫਾ ਬਈ, ਗਰਮੀ ਨਹੀਂ ਮਨਾਉਣੀ ਤੇ ਦੁੱਧ ਦੇਊ ਮੱਝਾਂ ਵਰਗਾ। ਇੱਕ ਮਗਰ ਬੱਚਾ ਪੂਰਾ ਟੌਪ ਦਾ ਮਿਲ ਜਾਣਾ ਜੀ, ਓਨੇ ਦਾ ਮਗਰ ਸਾਲ ਨੂੰ ਬੱਚਾ ਤਿਆਰ ਹੋ ਜਾਣਾ। 15 ਕਿਲੋ ਬੋਲਾ।
ਬਾਕੀ ਵੀਰੇ ਚਵਾਈ ਹੋਈ ਇਹਦੀ 5:30 ਵਜੇ ਦੀ, ਟਾਈਮ ਚੈੱਕ ਕਰਾ ਦੇ ਵੀਡੀਓ ਦਾ,
ਠੀਕ ਆ, ਵੀਡੀਓ ਬਣਾਉਣ ਦਾ ਸਮਾਂ ਵੀ ਤੁਹਾਨੂੰ ਨੋਟ ਕਰਾ ਦਿੰਦੇ ਆ ਜੀ। 8:16 ਹੋ ਗਏ ਆ ਜਦੋਂ ਵੀਡੀਓ ਬਣਾ ਰਹੇ ਆ, ਮਾਰਨਿੰਗ ਦਾ ਟਾਈਮ।
ਸੁਬਾਹ ਦਾ ਟਾਈਮ ਆ ਇਹ।
5:30 ਵਜੇ ਬਾਈ ਕਹਿੰਦਾ ਚਵਾਈ ਹੋਈ ਹੈ, ਤਾਂ ਉਸ ਟਾਈਮ ਵੀ ਨਹੀਂ ਹੋਇਆ।
ਸੂਈ ਨੂੰ।
ਹੱਥ ਦਾ ਵੀਰੇ ਆਏ ਪੰਡ ਲਾਂ ਦੀ ਫਸ ਜਾਂਦੀ ਹੈ ਕਰਮ ਵਾਲੀ।
ਐ ਲੱਤਾਂ ਚੌੜੀਆਂ ਕਰ ਕਰ ਤੁਰਦੀ ਉਹ ਹੱਥ ਨੂੰ ਤਾਂ।
ਹਾਂ
ਠੀਕ ਆ ਵੀਰੇ, ਥਣਾਂ ਦੀ ਇੰਨੀ ਗਾਰੰਟੀ ਆ, ਬਾਈ ਕਹਿੰਦਾ ਬੇਫਿਕਰ ਹੋ ਕੇ ਆ ਜਾਓ, ਥੱਲੋਂ ਨੀ ਕੋਈ ਉੱਠਦਾ।
ਯਾਰ, ਜਿਹੜਾ ਭੈਣ ਭਰਾ ਬਹਿ ਗਿਆ ਉੱਠਦਾ ਨਹੀਂ, ਪਰ ਇੰਨੀ ਠੰਡੀ ਆ, ਆਪਾਂ ਦੋਨੇ ਪਾਸੇ ਬਹਿ ਕੇ ਚੋ ਚੱਲਿਓ। ਲੈ ਥਾਂ ਚੈੱਕ ਕਰ ਵੀਰੇ, ਐ ਨਹੀਂ ਕੋਈ ਸਾਈਡ ਪਾਸੋਂ ਬਾਈ ਬੁਈ ਇੱਕੋ ਹੀ ਪਈ ਆ।
ਠੀਕ ਆ ਵੀਰੇ, ਕੋਈ ਨੀ ਵੀਰੇ, ਜਮਾ ਐਨ ਮੰਜੇ ਦੇ ਪਾਵਿਆਂ ਵਾਂਗੂ ਥਣ ਖੜੇ ਆ, ਕੱਲਾ ਕੱਲਾ ਨਿਖੜਵਾ ਚਮਕਦਾ ਕੋ ਵਜਨ ਵਜੂਦ।
ਦੁੱਧ ਵੀ ਮੱਝ ਵਰਗਾ ਪਿਆਊਗੀ ਬਾਈ।
ਜਾਇਜ਼ ਜੀ ਡਿਮਾਂਡ ਜਿਹੜੇ ਲੈਣਾ ਹੀ ਆ,
ਇਹਦਾ ਮੁੱਲ ਵੀਰੇ 67 ਆ, ਵਿੱਚ 2000 ਦਾ ਮਾਨ ਹੋਊਗਾ।
ਹੋ ਜੂ ਮਾਨਤਾਨ 65,000 ਦੀ ਦੇ ਦਾਂਗੇ।
65,000 ਦੀ ਵੜ ਦੇਣੀ ਆ ਵੱਡੇ ਵੀਰ।
ਠੀਕ ਆ ਵੀਰੇ, ਜਾਇਜ਼ ਡਿਮਾਂਡ ਆ, ਨਾ ਕਿ ਤੁਹਾਨੂੰ ਨਾਲ ਆ ਵੀ ਫ੍ਰੀ ਮਿਲਣਾ 65,000 ਚ, ਤੇ ਨਹੀਂ ਤੁਹਾਨੂੰ ਪਤਾ 2-3 ਮਹੀਨਿਆਂ ਦੀ ਬੱਚੀ ਦਾ 10-15,000 ਅਗਲਾ ਮੰਗਦਾ।
10,000 ਦੀ ਵੀਰੇ ਬੱਚੀ ਹੋਈ ਆ।
2 ਨੰਬਰ ਵੀਰੇ, ਇਹਦਾ ਸੂਆ ਕਿੰਨਾ ਜੀ?
ਇਹ ਵੀਰੇ ਸੂਆ ਨਾ ਪੁੱਛਿਆ ਹੀ ਨਾ ਕਰੋ।
ਸੂਆ ਰਹਿਣੀ ਤੇ ਜਿਹੜਾ ਮਰਜ਼ੀ ਮੰਨ ਲੇ।
ਪਤਾ ਕੀ ਆ ਬਾਈ, ਜਿਹੜੇ ਨੇ ਵੇਚਣੀ ਉਹ ਦੂਜਾ ਕਹਿ ਕੇ ਜਾਂਦੇ ਆਪਾਂ ਨੂੰ ਤਾਂ, ਤੀਜਾ ਤਾਂ ਕੋਈ ਕਹਿੰਦਾ ਹੀ ਨਹੀਂ।
ਠੀਕ ਆ, ਠੀਕ ਆ, ਸੂਆ ਜਿਹੜਾ ਮਰਜ਼ੀ ਮੰਨ ਲਿਆ ਕਰੋ।
ਠੀਕ ਹੈ ਨਾ।
ਸਮਾਂ ਕਿੰਨਾ ਲੈਂਦੀ ਹੈ ਜੀ?
ਸਮਾਂ ਵੀਰੇ 5-4 ਦਿਨ ਹੀ ਵੜ ਲਊਗੀ, ਆਥੋਂ ਸਵੇਰ ਉਤਰਦੀ ਆ, ਸਾਹਣ ਵਰਗੀ ਪਲੀ ਆ ਵੀਰੇ, ਰਾਜੀ ਬਥੇਰੀ ਆ।
ਵਜਨ ਇਹਦਾ ਵੀ ਚੰਗਾ। ਸਹੀ ਗੱਲ ਹੈ, ਇਹ ਵੀ ਗਰਮੀਆਂ ਦਾ ਤੋਹਫਾ ਹੀ।
ਹਾਂ
ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ, ਹੱਥੀ ਚਵਾਈ ਵਾਲਾ ਸੋਹਣਾ ਫਿਟਨੈਸ ਵਾਲਾ ਹਵਾਨਾ, ਵਜਨ ਵਜੂਦ ਦੇ ਪੱਖ ਤੋਂ ਵੀ ਪੂਰੀ ਚੰਗੀ ਆ। ਬਾਕੀ ਚਾਰ ਹੀ ਥਣ ਆ, ਫੋਟ ਸ਼ੰਖ ਭੂਰਾ ਵੀ ਨੀ, ਰੰਗ ਪ੍ਰਿੰਟ।
ਬਾਕੀ ਦੋ ਗਊਆਂ ਵੀਰੇ ਆਪਣੇ ਘਰੇ, ਥਣਾਂ ਦੀ ਆਪਣੀ ਗਾਰੰਟੀ ਹੋਊਗੀ, ਕੋਈ ਭੈਣ ਭਰਾ ਥੱਲੋਂ ਨਹੀਂ ਉੱਠਦਾ।
ਠੀਕ ਹੈ ਵੀਰੇ,
ਹਾਂ ਥਣਾਂ ਦੀਆਂ ਓਕੇ ਹੋਣਗੇ ਦੋਨੇ ਵਹਿੜਾਂ ਹੀ।
ਠੀਕ ਹੈ ਵੀਰੇ। ਤੇ ਬਾਕੀ ਕੁਆਲਿਟੀ ਤੁਸੀਂ ਚੈੱਕ ਕਰ ਹੀ ਸਕਦੇ ਹੋ ਜੀ। ਥਣ ਕੱਲਾ ਕੱਲਾ ਨਿਖੜਵਾ ਲੱਗਿਆ ਵਾ, ਹੱਥੀ ਚਵਾਈ ਵਾਲਾ, ਫੋੜ ਸ਼ੰਖ ਭੂਰਾ ਵੀ ਨੀ। ਸਮਾਂ ਜ਼ਰੂਰ ਲੈ ਜੂ 4-5 ਦਿਨ ਹਜੇ। ਜਿਹੜੀ ਗਿੱਠ ਵਾਂਗੂ ਹਵਾਨੇ 'ਚ ਢਿੱਲ ਫਿਰਦੀ ਆ, ਸਾਰੀ ਕਰਮ ਵਾਲੇ ਨੇ ਕੱਢ ਕੇ ਸੂਣਾ। ਚੰਗੀ ਆ ਵੈੜ, ਗਰਮੀਆਂ ਤੋਹਫਾ। ਕਿੰਨਾ ਪੈ ਜੂ ਦੁੱਧ ਜੀ?
ਦੁੱਧ ਵੀਰੇ 20-22 ਲੀਟਰ ਆਉਣਾ ਪਿਆ ਦੂਗੀ। ਆ ਵੇਖ ਬਾਈ, ਜਦੋਂ ਟਾਈਮ ਆ ਜਾਣਾ ਕਰਮ ਵਾਲੀ ਦਾ ਪੰਡ ਲਾ ਦੂ ਲੈ ਦੀ ਢਿੱਲਾਂ ਢੁੱਲਾਂ ਵੇਖ ਬੈਠ ਦੀਆਂ।
ਸਹੀ ਗੱਲ ਹੈ ਜੀ, ਸਹੀ ਗੱਲ ਹੈ ਜੀ।
ਲੈ
ਸਮਾਂ ਬਹੁਤ ਪਿਆ ਜੀ ਹਜੇ ਬਾਕੀ।
ਬਾਕੀ ਸੀਲ ਸਾਊ ਦਾ ਕੋਈ ਅੰਤ ਨਹੀਂਗਾ, ਠੰਡੀ ਬਥੇਰੀ।
ਠੀਕ ਹੈ, ਇਹਦੀ ਜਾਇਜ਼ ਜੀ ਡਿਮਾਂਡ?
ਇਹਦਾ ਵੀਰੇ ਮੁੱਲ 57, 55 ਦੀ ਹਾਂ ਨਾ ਹੋਊਗੀ ਜੇ ਬਾਈ, ਫੈਕਸੀ ਆ ਭਾਵੇਂ ਇੱਕ ਲੈ ਲੈ ਭਾਵੇਂ ਜੋੜਾ ਲੈ ਲੈ, ਆਹ ਰੇਟ ਮਿਲਣਾ ਨੀ ਜਿਹੜਾ ਆਪਾਂ ਕਹਿਤਾ।
ਜੋੜਾ ਲੈ ਜੇ ਟੈਕਸੀ ਹੈ। ਠੀਕ ਆ, ਜਾਇਜ਼ ਆ, ਦੁੱਧ ਵੀ ਚੰਗੇ ਵਾਲੇ ਆ ਵੀਰੇ, ਪਸ਼ੂ ਆਏ ਨੇਗੇ।
ਹਾਂ ਬਾਕੀ ਇੰਨਾ ਵਜਨ ਗਾਈਆਂ ਦਾ ਮਿਲਣਾ ਨੀ ਵੀਰ, ਇਸ ਟਾਈਮ ਬੋਲਾ ਹੁਣ ਜੱਜ ਨਹੀਂ ਪੈਣਾ ਤੇ 15 ਕਿਲੋ ਮਿਣ ਕੇ ਦਊਂਗਾ।
ਹਾਂ ਠੀਕ ਆ,
ਹਾਂ ਕਹਿਣ ਦੀ ਗੱਲ ਨਹੀਂ, ਚਵਾ ਕੇ ਦਊਂਗਾ।
ਠੀਕ ਆ ਵੀਰੇ। ਤੇ ਜਿਹਨੂੰ ਨਗ ਪਸੰਦ ਆਊਗਾ, ਨੰਬਰ ਸਕਰੀਨ ਤੇ ਚੱਲੂਗਾ। ਲਓ ਵੀਰੇ, ਤੁਹਾਡੇ ਵਾਸਤੇ ਜਰਸੀ ਦਾ ਤੋਹਫਾ। ਉਮਰ ਬੱਚੇ ਦੀ ਕਿੰਨੀ ਕੁ ਵੀਰੇ?
ਇਹਦੀ ਉਮਰ ਵੀਰੇ 14 ਮਹੀਨੇ ਆ।
ਠੀਕ ਆ, ਦੰਦੋਂ ਗਰੰਟਡ ਖੀਰੀ ਆ।
ਖੀਰੀਆਂ ਵੀਰੇ, ਦੋਨੇ ਬੱਚਿਆਂ ਖੀਰੀਆਂ।
ਠੀਕ ਆ, ਫੋਟ ਸ਼ੱਕ ਤਾਂ ਹੈ ਨਹੀਂ ਕੋਈ?
ਨਾ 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 ਵੀਰੇ, ਆਹ
ਗਾਰੰਟੀ ਇਹਨੂੰ ਇਧਰਲੇ ਪਾਸੇ ਕੱਢ ਲਈ ਜੇ ਆ ਗਈਆਂ ਤਾਂ, ਖੁੱਲੀਆਂ ਛੱਡੀਆਂ ਵੀਆਂ।
ਆਉਣਗੀਆਂ ਬਾਈ।
ਲਓ, ਝੋਲੀ ਬਹੁਤ ਟੌਪ ਦੀ ਹੈ ਵੀਰੇ।
ਆਹ ਬੱਚੀ ਦੀ ਝੋਲੀ ਚੈੱਕ ਕਰ ਲੈ, ਬਾਹਲੀ ਚੰਗੀ ਗਾਂ ਦੀ ਬੱਚੀ ਆ ਵੀਰੇ।
ਸਹੀ ਗੱਲ ਹੈ ਜੀ। ਮਾਂ ਦਾ ਦੁੱਧ ਕਿੰਨਾ ਕੁ ਜੀ ਇਹਦਾ?
ਮਾਂ ਦਾ ਤਾਂ ਵੀਰੇ 24-25 ਲੀਟਰ ਦਾ ਰਿਕਾਰਡ ਆ, ਬਾਹਲੀ ਚੰਗੀ ਗਾਂ ਦੀ ਧੀ ਆ ਇਹ।
ਜਾਤ ਵਾਲੀ ਆ ਵੈੜ ਦੀ, ਪੂਰੀ ਸਾਂਭਣ ਵਾਲੀ ਚੀਜ਼ ਆ।
ਹਾਂ ਹਾਂ ਆਹ ਕੰਨ ਨੀ ਬੱਚੀ ਦਾ ਹਰੇਕ ਨੂੰ ਮਿਲਦਾ।
3 ਕੁ ਮਹੀਨੇ ਸਾਂਭ ਲਈ ਤੇ ਧੰਨ ਧੰਨ ਕਰਾ ਜੂਗੀ। ਬਾਕੀ ਕੁਆਲਿਟੀ ਬੜੀ ਆ, ਬੱਚਾ ਹੀ ਆ ਹਜੇ ਵੀਰੇ, ਝੋਲੀ ਟੌਪ ਦੀ ਆ। ਬਾ ਕੋਈ ਗੱਲ ਨੀ, ਕੋਈ ਗੱਲ ਨੀ, ਨਾ ਕਰ ਧੱਕਾ।
ਆ ਜਾ ਪੁੱਤ।
ਜਾਇਜ਼ ਜੀ ਡਿਮਾਂਡ ਜਿਹੜੇ ਇਹਦੇ ਲੈਣੇ ਹੀ ਆ।
ਇਹ ਵੀਰੇ ਜੋੜੀ ਵੇਚਾਂਗੇ, ਕੱਲੀ ਨਹੀਂ ਵੇਚਣੀ।
ਅੱਛਾ, ਜੋੜੀ 2 ਨੰਬਰ ਵੀ ਦੱਸ ਦਿਓ ਫਿਰ।
ਜੇ ਜੋੜਾ ਕੋਈ ਲਊਗਾ ਤਾਂ ਵੇਚਾਂਗੇ, ਨਹੀਂ ਨਹੀਂ ਵੇਚਣੀ।
ਨਹੀਂ ਨਹੀਂ ਵੇਚਣੀ। ਆਹ ਜੋੜਾ ਜਿਹੜਾ ਇਹਦੇ ਨਾਲ ਨਾਗਾ, ਇਹਦੀ ਉਮਰ ਕਿੰਨੀ ਕੁ?
ਹਾਂ, ਆਹ ਵੀਰੇ ਇਹਦੀ 15 ਮਹੀਨੇ ਉਮਰ ਆ ਵੱਛੀ ਦੀ, ਆ ਖੀਟ ਮੈਸ ਹੈ ਜੀ, ਮੂੰਹੋਂ ਖੀਰੀ ਆ ਵੱਛੀ, ਦੁੱਧ ਦੰਦ ਆ।
ਠੀਕ ਆ, ਠੀਕ ਆ।
HF ਵੀਰੇ ਆ ਗਈ ਕ੍ਰੋਸ, ਚਾਰ ਹੀ ਥਣ ਵੇਖ ਲੈ, ਚੈੱਕ ਕਰਾ ਦੇ ਥਣ ਥੁਣ ਬਈ।
ਕ੍ਰੋਸ ਅੰਗ ਆ ਗਿਆ, ਪਰ ਥਣ ਬਹੁਤ ਸੋਹਣਾ ਲੱਗਿਆ ਬਾਈ।
ਹਾਂ, ਥਣ ਇੱਕੋ ਜਿਹੇ ਲੱਗੇ ਚਾਰੇ, ਕੋਈ ਫੋੜ ਛਾਂਗ ਨਹੀਂ।
ਓਕੇ ਵੀਰੇ, ਡਨ। ਆ ਗਏ ਜੀ, ਆ ਗਏ, ਆ ਗਏ। ਬਾਕੀ ਕੁਆਲਿਟੀ ਤੁਸੀਂ ਦੇਖ ਸਕਦੇ ਹੋ,
ਬਾਕੀ ਬਰੀਕੀਆਂ 'ਚ ਬਹੁਤ ਆ ਵੀਰੇ, ਬਹੁਤ ਚੰਗੀ ਗਾਂ ਦੀ ਵੱਛੀ ਹੈ ਵੀ।
ਚਮਕ ਦਮਕ ਵਾਲੀ ਆ।
ਹਾਂ,
ਠੀਕ ਆ। ਜੋੜੇ ਦੀ ਕੀ ਡਿਮਾਂਡ ਆ?
ਇਹ ਜੋੜਾ ਵੀਰੇ 30,000 ਦਾ ਦੇ ਦਾਂਗੇ, ਕੱਲੀ ਨਹੀਂ ਦੇਣੀ।
ਕੱਲੀ ਨਹੀਂ ਦੇਣੀ। ਠੀਕ ਆ,
ਕੱਲੀ ਤਾਂ ਵੀਰੇ ਊਂ ਹੀ ਵੇਚ ਦਾਂਗੇ 25-26 ਹਜ਼ਾਰ ਦੀ, ਦਊਂਗਾ 30,000 ਦਾ ਜੋੜਾ।
ਸਹੀ ਗੱਲ ਆ ਜੀ। ਜੋੜਾ 30,000 ਦਾ।
ਹਾਂ, ਦੇਣਾ ਜੋੜਾ, ਕੱਲੀ ਨਹੀਂ ਦੇਣੀ ਬਾਈ।
ਠੀਕ ਆ।
ਜੇ ਸੋਚ ਕੇ ਤਾਂ ਵੀਰੇ ਇਹ ਜਾਨਵਰ ਕੋਈ ਘਰੋਂ ਕੱਢਦਾ ਨਹੀਂ, ਕਿਉਂਕਿ ਮਾਲ ਜ਼ਿਆਦੇ ਆ, ਲੇਬਰ ਖੜਦੀ ਨਹੀਂ, ਬੰਦਾ ਖੜਦਾ ਨਹੀਂ, ਕੱਲਾ ਜਾਣਾ, ਮਾਲ ਸੁੱਕਣਾ ਜ਼ਿਆਦੇ ਆ।
ਜੋੜਾ ਨਹੀਂ, ਸਹੀ ਗੱਲ, ਸਹੀ ਗੱਲ ਹੈ ਜੀ,
ਇੱਕ ਘਰੇ ਉਧਰ ਪਸ਼ੂਆਂ ਵਾਲਾ ਆਪਾਂ ਨੋਹਰਾ ਪਾਈ ਜਾਂਦੇ ਆ, ਸੁੱਖ ਰੱਖ ਕੇ ਬਾਬਾ ਕੰਮ ਵਧਾਵਾਂਗੇ ਤੇ ਹਾਂ ਉਧਰ ਖੁੱਲ੍ਹੀਆਂ ਖੇਡਣਗੀਆਂ।
ਸਹੀ ਗੱਲ ਹੈ ਜੀ। ਬਾਅਦ ਚ ਉਧਰ ਖੁੱਲੇ ਰਹਿਣਗੇ ਪਸ਼ੂ।
ਹੁਣ ਬਈ ਮਾਲ ਜ਼ਿਆਦੇ ਆ ਤਾਂ ਵੇਚਣ ਲੱਗਿਆ ਨਹੀਂ, ਵੇਚਣ ਚਿੱਤ ਨਹੀਂ ਕਰਦਾ, ਉਹ ਜਿਹਾ ਜਾਨਵਰ ਨਾ ਹੀ ਕੋਈ ਵੇਚਦਾ।
ਠੀਕ ਆ, ਸਹੀ ਗੱਲ, ਠੀਕ ਹੈ। ਜਾਇਜ਼ ਡਿਮਾਂਡ ਆ, 30,000 ਦਾ ਜੋੜਾ ਹੀ ਦੇਣਾ, ਕੱਲੀ ਨਹੀਂ ਦੇਣੀ ਗੀ। ਇਹ ਸਪੈਸ਼ਲ ਬੇਨਤੀ ਹੈ। ਬਾਕੀ ਜਿਹਨੂੰ ਨਗ ਪਸੰਦ ਆਊਗਾ, ਨੰਬਰ ਸਕਰੀਨ ਤੇ ਚੱਲੂ। ਧੰਨਵਾਦ।